ਸਾਡੇ CM ਸਾਹਿਬ ਅਕਸਰ ਕਹਿੰਦੇ ਆ ਵੀ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ ਹੈ ਤੇ ਉਹਨਾਂ ਨੂੰ ਸਫਲਤਾ ਵੀ ਮਿਲ ਗਈ ਹੈ। ਅੱਜ ਦੀ ਅਖਬਾਰ 'ਚ ਸੁਰਖੀ ਹੈ, ਦੇਸ਼ ਦਾ ਸਭ ਤੋਂ ਵੱਧ ਪ੍ਰਤੀ ਵਿਅਕਤੀ ਕਰਜ਼ੇ ਵਾਲਾ ਸੂਬਾ ਬਣਿਆ ਪੰਜਾਬ। CM ਸਾਹਿਬ ਨੇ ਪੰਜਾਬ ਨੂੰ ਸਭ ਤੋਂ ਵੱਧ ਕਰਜ਼ੇ ਵਾਲਾ ਸੂਬਾ ਬਣਾਤਾ ਹੈ। ਪ੍ਰਤੀ ਵਿਅਕਤੀ ਜਿਹੜਾ ਕਰਜ਼ਾ ਹੈ ਪੰਜਾਬ ਦੇ ਸਿਰ 1,23,274 ਰੁਪਏ ਹੋ ਗਿਆ, ਯਾਨੀ ਹਰ ਪੰਜਾਬੀ ਦੇ ਸਿਰ ਤੇ ਲਗਭਗ 1.25 ਲੱਖ ਰੁਪਏ ਦਾ ਕਰਜ਼ਾ ਹੈ। ਕੋਈ ਵੀ ਨਵਾਂ ਬੱਚਾ ਪੰਜਾਬ 'ਚ ਪੈਦਾ ਹੋਏਗਾ ਤੇ 1.25 ਲੱਖ ਰੁਪਏ ਦਾ ਕਰਜ਼ਾ ਲੈ ਕੇ ਪੈਦਾ ਹੋਏਗਾ। ਪੰਜਾਬ ਨੂੰ ਪ੍ਰਤੀ ਵਿਅਕਤੀ ਕਰਜ਼ੇ 'ਚ ਨੰਬਰ 1 ਦਾ ਸੂਬਾ ਮਾਨ ਸਾਹਿਬ ਨੇ ਬਣਾ ਦਿੱਤਾ। ਹੁਣ ਜੇ ਅਸੀਂ ਸਵਾਲ ਕਰਾਂਗੇ ਤਾਂ ਕਹਿਣਗੇ, ਲਓ ਜੀ, ਪਿਛਲੀਆਂ ਸਰਕਾਰਾਂ ਕਰਜ਼ਾ ਛੱਡ ਗਈਆਂ ਸੀ। ਜਦੋਂ ਮਾਨ ਸਾਹਿਬ ਦੀ ਸਰਕਾਰ ਨੇ ਅਹੁਦਾ ਸੰਭਾਲਿਆ ਸੀ 2022 'ਚ, ਤੇ ਪੰਜਾਬ ਤੇ ਉਸ ਵੇਲੇ ਕਰਜ਼ਾ ਲਗਭਗ 2,62,000 ਕਰੋੜ ਦਾ ਸੀ। ਪਿਛਲੇ ਕਈ ਦਹਾਕਿਆਂ 'ਚ ਮਿਲ ਕੇ ਪੰਜਾਬ ਤੇ 2,62,000 ਕਰੋੜ ਦਾ ਕਰਜ਼ਾ ਚੜ੍ਹਿਆ ਸੀ, ਔਰ ਪਿਛਲੇ 3 ਸਾਲਾਂ 'ਚ 1,20,000 ਕਰੋੜ ਦਾ ਕਰਜ਼ਾ ਇਹਨਾਂ ਨੇ ਲਿਆ, ਔਰ ਇਸ ਚੌਥੇ ਸਾਲ 'ਚ ਵੀ 40,000 ਕਰੋੜ ਦਾ ਨਵਾਂ ਕਰਜ਼ਾ ਲੈ ਲਿਆ। ਔਰ ਅਗਰ ਇਸੇ ਰਫ਼ਤਾਰ ਨਾਲ ਚੱਲਦੇ ਰਹੇ ਤੇ 2 ਲੱਖ ਕਰੋੜ ਰੁਪਏ ਦਾ ਕਰਜ਼ਾ ਨਵਾਂ ਇਹਨਾਂ 5 ਸਾਲਾਂ 'ਚ ਮੁੱਖ ਮੰਤਰੀ ਸਾਹਿਬ ਚੜ੍ਹਾ ਕੇ ਜਾਣਗੇ ਪੰਜਾਬ ਤੇ। ਯਾਨੀ 50 ਸਾਲਾਂ 'ਚ ਕਰਜ਼ਾ ਹੋਇਆ ਸੀ 2,60,000 ਕਰੋੜ ਦਾ, ਤੇ ਇਹਨਾਂ 5 ਸਾਲਾਂ 'ਚ ਕਰਜ਼ਾ ਹੋ ਜਾਣਾ ਹੈ 2 ਲੱਖ ਕਰੋੜ ਦਾ ਨਵਾਂ ਕਰਜ਼ਾ, ਜਿਹ 'ਚੋਂ 1,60,000 ਕਰੋੜ ਦਾ ਆਲਰੇਡੀ ਚੜ੍ਹ ਚੁੱਕਿਆ। ਸੋ ਪੰਜਾਬ ਨੂੰ ਕਰਜ਼ੇ ਦੇ ਬੋਝ ਹੇਠ ਦੱਬਣ 'ਚ ਔਰ ਪੰਜਾਬ ਨੂੰ ਪਹਿਲੇ ਨੰਬਰ ਦਾ ਸੂਬਾ ਬਣਾਉਣ 'ਚ ਮਾਨ ਸਾਹਿਬ ਨੇ ਕੋਈ ਕਸਰ ਨਹੀਂ ਛੱਡੀ। ਸੋ ਇਸ ਕਰਕੇ ਹੋਰ ਤਾਂ ਕਿਸੇ ਕੰਮ 'ਚ ਪੰਜਾਬ ਨੂੰ ਅੱਗੇ ਕਰ ਨਹੀਂ ਸਕੇ, ਕਰਜ਼ੇ 'ਚ ਜ਼ਰੂਰ ਇਹਨਾਂ ਨੇ ਨੰਬਰ 1 ਬਣਾ ਦਿੱਤਾ।
ਪੰਜਾਬ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਏਡੀ ਕੁ ਵੱਡੀ ਝੂਠੀ ਆ, ਲਿਓ ਰੱਬ ਦਾ ਨਾਂ। ਅੱਜ ਇਹਨਾਂ ਦੇ ਇੱਕ ਬੁਲਾਰਾ ਸਾਹਿਬ ਕਹਿੰਦੇ ਕਿ ਸੈਂਟਰ ਦੀ ਸਰਕਾਰ ਨੇ ਹੜ੍ਹ ਪੀੜਤਾਂ ਦੀ ਹੁਣ ਤੱਕ ਕੋਈ ਮਦਦ ਹੀ ਨਹੀਂ ਕੀਤੀ, ਨਾ ਕੋਈ 1600 ਕਰੋੜ, ਨਾ ਕੋਈ 12,000 ਕਰੋੜ, ਨਾ ਕੋਈ 805 ਕਰੋੜ, ਜਿਹੜੇ ਗ੍ਰਹਿ ਮੰਤਰੀ ਸਾਹਿਬ ਨੇ ਕਿਹਾ। ਕੱਲ੍ਹ 480 ਕਰੋੜ ਦਾ ਅੰਕੜਾ ਸਾਡੇ ਕੀ ਕਹਿੰਦੇ ਆ, ਸ਼ਿਵਰਾਜ ਸਿੰਘ ਚੌਹਾਨ ਜੀ ਦੇ ਗਏ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਜਿਹੜੇ 36,703 ਮਕਾਨ ਖਰਾਬ ਹੋਏ ਸੀਗੇ, ਉਹਨਾਂ ਨੂੰ PM Awas Yojana ਦੇ ਤਹਿਤ ਅਪਰੂਵ ਕੀਤਾ ਸੀ ਤੇ 480 ਕਰੋੜ ਦੀ ਰਾਸ਼ੀ ਦਿੱਤੀ ਸੀ। ਪਿਛਲੇ ਦਿਨੀਂ ਮੁੱਖ ਮੰਤਰੀ ਸਾਹਿਬ ਵੀ ਮੁੱਕਰ ਗਏ। ਉਦਣ 377 ਕਰੋੜ ਰੁਪਈਆ ਦੇ ਕੇ ਆਏ ਆ ਉਹਨਾਂ ਹੜ੍ਹ ਪੀੜਤਾਂ ਨੂੰ। ਤੇ ਸਬੂਤ ਦੇ ਤੌਰ ਤੇ ਆਹ ਅਖਬਾਰ ਦਾ ਇਸ਼ਤਿਹਾਰ ਹੈ, ਅਖਬਾਰ ਦਾ ਇਸ਼ਤਿਹਾਰ ਹੈ, 30,000 ਹੜ੍ਹ ਪੀੜਤ ਪਰਿਵਾਰਾਂ ਨੂੰ ਨਵੇਂ ਘਰ ਉਸਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਵੱਡੀ ਮਨਜ਼ੂਰੀ। ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ ਮਤਲਬ ਕਿ ਕੇਂਦਰ ਦੀ ਸਕੀਮ ਆਪ ਲਿਖਿਆ, ਕੱਲ ਦੇ ਅਖਬਾਰ ਦੇ ਇਸ਼ਤਿਹਾਰ ਦੇ ਵਿੱਚ ਲਿਖਿਆ। ਉਦੋਂ ਅੱਗੇ ਪੇਂਡੂ ਖੇਤਰ ਤੇ ਬੇਜ਼ਮੀਨੇ ਅਤੇ ਕੱਚੇ ਘਰ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਥਾਈ ਤੇ ਬੁਨਿਆਦੀ ਸਹੂਲਤਾਂ ਪ੍ਰਦਾਨ ਕਰਨ ਦਿੱਤੀ ਜਾ ਰਹੀ ਰਾਸ਼ੀ। ਪਹਿਲੀ ਕਿਸ਼ਤ ਘਰ ਦੀ ਮਨਜ਼ੂਰੀ ਤੋਂ ਬਾਅਦ 15 ਦਿਨਾਂ ਦੇ ਅੰਦਰ 70,000 ਰੁਪਇਆ, ਇਹ ਵੀ ਕੇਂਦਰ ਦੀ। ਦੂਜੀ ਕਿਸ਼ਤ 40,000 ਰੁਪਇਆ, ਇਹ ਵੀ ਕੇਂਦਰ ਦੀ। ਤੀਜੀ ਕਿਸ਼ਤ 10,000 ਰੁਪਇਆ, ਉਹ ਵੀ ਕੇਂਦਰ ਦੀ। ਉਪਰੋਕਤ ਰਕਮ ਤੋਂ ਇਲਾਵਾ ਮਨਰੇਗਾ ਸਕੀਮ, ਇਹ ਵੀ ਕੇਂਦਰ ਦੀ ਸਕੀਮ ਹੈਗੀ ਆ, ਅਧੀਨ ਘਰਾਂ ਲਈ 31,000 ਅਤੇ ਪਹਿਖਾਨਿਆਂ ਲਈ 12,000 ਰੁਪਏ ਜਾਰੀ ਕੀਤੇ ਜਾਣਗੇ। ਆ ਮੁੱਖ ਮੰਤਰੀ ਸਾਹਿਬ ਨੇ ਇਸ਼ਤਿਹਾਰ ਦਿੱਤਾ ਪੰਜਾਬ ਦੀ ਸਰਕਾਰ ਨੇ, ਜਿਹੜੇ ਆਪ ਮੰਨਦੇ ਪਿਆ ਹੜ੍ਹ ਪੀੜਤ ਪ੍ਰਭਾਵਿਤ ਪਰਿਵਾਰਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ। ਹੁਣ ਮੈਨੂੰ ਆਹ ਦੱਸੋ ਜੀ, ਕੱਲ ਸਾਰੇ ਅਖਬਾਰਾਂ 'ਚ, ਹਿੰਦੀ, ਇੰਗਲਿਸ਼, ਪੰਜਾਬੀ ਦੇ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਗਏ, ਆਪ ਮੰਨੀ ਜਾਂਦੇ ਹੋ ਤੇ ਫਿਰ ਕਹਿੰਦੇ ਹੋ ਸਾਨੂੰ ਪੈਸੇ ਨਹੀਂ ਆਏ। ਐਸੇ ਝੂਠਿਆਂ ਦਾ ਕੀ ਕਰੀਏ? ਹੁਣ ਮੇਰੀ ਬੇਨਤੀ ਹੈ ਕਿ ਜਿੱਦਣ ਬੋਲਣ ਲੱਗੋ ਨਾ, ਆ 27 ਨਵੰਬਰ ਦਾ ਅਖਬਾਰ ਚੱਕ ਲਿਆ ਕਰਨਾ, ਪੜ੍ਹ ਲਿਆ ਕਰਨਾ। ਤੁਸੀਂ ਆਪਦੀ ਸਰਕਾਰ ਦੇ ਤੌਰ ਤੇ ਇਸ਼ਤਿਹਾਰ ਦਿੱਤਾ, ਇਹਦੀ ਸੱਚਾਈ ਕੀ ਹੈ? ਧੰਨਵਾਦ।
ਪਹਿਲੀ ਗੱਲ ਤੇ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਸ਼ਬਦਾਂ ਦੇ ਧਨੀ ਨੇ, ਲੇਕਿਨ ਮੈਨੂੰ ਲੱਗਦਾ ਕਿ Kejriwal ਨੇ ਜਿਸ ਤਰੀਕੇ ਨਾਲ ਝੂਠ ਦੀ ਰਾਜਨੀਤੀ ਕੀਤੀ ਹੈ, ਉਸੇ ਰਾਜਨੀਤੀ ਤੇ ਮੁੱਖ ਮੰਤਰੀ ਤੁਰ ਪਏ ਨੇ। ਹੁਣ ਮੈਂ ਕਿਸੇ ਪਾਰਟੀ ਦਾ ਨੇਤਾ ਹੀ ਨਹੀਂ, ਵਿਧਾਨ ਸਭਾ ਦਾ ਮੈਂਬਰ ਅਗਰ ਕੋਈ ਗੱਲ ਚੁੱਕਦਾ ਹੈ ਤੇ ਉਹਦੀ ਗੰਭੀਰਤਾ ਨੂੰ ਧਿਆਨ 'ਚ ਰੱਖ ਕੇ ਮੁੱਖ ਮੰਤਰੀ ਜੀ ਦਾ ਫਰਜ਼ ਸੀ, ਇਹ ਕਹਿੰਦੇ ਕਿ ਮੈਂ ਇਨਕੁਆਇਰੀ ਕਰਾਣਾ ਜੀ, ਕੌਣ ਲੋਕ ਨੇ ਜਿਹੜੇ ਇਲੀਗਲ ਮਾਈਨਿੰਗ ਕਰ ਰਹੇ ਨੇ। ਇਲੀਗਲ ਮਾਈਨਿੰਗ ਕਾਹਦੀ ਹੋ ਰਹੀ ਹੈ? ਰੇਤਾ ਦੀ। ਮੈਂ ਸਿੱਧੀ ਗੱਲ ਕਰਦਾ, ਜਿਹਦਾ ਖੇਤ ਉਹਦੀ ਰੇਤ, ਖੇਤ ਦੇ ਵਿੱਚੋਂ ਤੇ ਰੇਤ ਚ ਕੋਈ ਨਹੀਂ। ਰੇਤਾਂ ਜਿਹੜੀ ਹੈ ਇਲੀਗਲ ਮਾਈਨਿੰਗ ਹੋ ਰਹੀ ਹੈ ਰਾਵੀ 'ਚ, ਔਰ ਕੱਲਾ ਇਹ ਦੀਨਾਨਗਰ, ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ, ਫਿਰੋਜ਼ਪੁਰ। ਇੱਕ ਵਾਰੀ ਮੁੱਖ ਮੰਤਰੀ ਜੀ, ਮੈਂ ਅਖਬਾਰ 'ਚ ਵੀ ਅੱਜ ਇੱਕ ਗੱਲ ਕਹੀ ਹੈ, ਮੁੱਖ ਮੰਤਰੀ ਨੂੰ ਮੁੱਖ ਮੰਤਰੀ ਦੀ ਭੂਮਿਕਾ 'ਚ ਰਹਿ ਕੇ ਹਾਊਸ ਦੇ ਮੈਂਬਰ ਦੁਆਰਾ ਕੀਤੀ ਗਈ ਗੱਲ ਉਹਦੇ ਤੇ ਗੰਭੀਰਤਾ ਦਿਖਾਣੀ ਚਾਹੀਦੀ ਹੈ, ਨਾ ਕਿ ਹਰ ਵੇਲੇ ਉਹੀ ਬੋਲ ਬੋਲ ਕੇ ਜੋ ਮਰਜ਼ੀ ਕਹੀ ਜਾਓ। ਮੇਰਾ ਕੇਵਲ ਇਤਨਾ ਕਹਿਣਾ ਹੈ, ਮੇਰੇ ਨਾਲ ਚੱਲ ਪੈਣ, ਇੱਥੋਂ ਦੀ ਸ਼ੁਰੂ ਹੁੰਦੇ ਆ ਪਠਾਨਕੋਟ ਰਾਵੀ ਤੋਂ, ਲਾਸਟ ਤੱਕ ਲੈ ਕੇ ਜਾਵਾਂਗਾ ਇਹਨਾਂ ਨੂੰ ਮੈਂ ਫਾਜ਼ਿਲਕਾ ਤੱਕ। ਜਿਸ ਤਰੀਕੇ ਨਾਲ ਕੋਰਟ ਨੇ ਜਿਹੜੀ ਇਹਨਾਂ ਨੂੰ ਰਾਹਤ ਦਿੱਤੀ ਸੀ, ਉਹਦਾ ਨਜਾਇਜ਼ ਫਾਇਦਾ ਉੱਠ ਰਿਹਾ ਹੈ। ਖੇਤਾਂ ਵਾਲਿਆਂ ਦੀ ਰੇਤ ਖੇਤ ਵਾਲੇ ਚੁੱਕ ਪਾ ਰਹੇ ਜਾਂ ਨਹੀਂ ਚੁੱਕ ਪਾ ਰਹੇ, ਉਹ ਛੱਡ ਦਿਓ, ਪਰ ਇਹਦੀ ਆੜ ਦੇ ਅੰਦਰ ਜਿਤਨਾ ਰੇਤ ਮਾਫੀਆ ਹੈ, ਜਿਤਨਾ ਜਿਹੜਾ ਮਾਈਨਿੰਗ ਮਾਫੀਆ ਹੈ, ਉਹ ਦੰਦਨ ਆ ਰਿਹਾ। ਇਹਨਾਂ ਨੂੰ ਤੇ ਇਹ ਵੀ ਨਹੀਂ ਪਤਾ, ਰੋਜ਼ ਕੋਈ ਨਾ ਕੋਈ ਬੰਦਾ ਮਰ ਜਾਂਦਾ, ਉਹ ਬਾਬਾ ਬਾਹਰੋਂ ਬਾਹਰ ਗੱਲਾਂ ਮੁੱਕ ਜਾਂਦੀਆਂ। ਇਹਦਾ ਮਤਲਬ ਕੀ ਹੈ? ਮੈਂ ਹੁਣ ਫਿਰ ਇਲਜ਼ਾਮ ਲਗਾਨਾ, ਹੁਣ ਫਿਰ ਇਲਜ਼ਾਮ ਲਗਾਨਾ, ਬਿਨਾਂ ਸਰਕਾਰ ਦੀ ਮਰਜ਼ੀ ਦੇ ਇਲੀਗਲ ਮਾਈਨਿੰਗ ਨਹੀਂ ਹੋ ਸਕਦੀ। ਜਿਹਦਾ ਘਰ ਟੁੱਟਿਆ ਨਾ, ਉਹ ਇੱਕ ਟੋਕਰੀ ਰੇਤ ਨਹੀਂ ਕੱਢ ਕੇ ਲਿਆ ਸਕਦਾ, ਉਹ ਆਪਣੇ ਰੇੜੇ ਤੇ ਰੱਖ ਕੇ ਰੇਤ ਨਹੀਂ ਲਿਆ ਸਕਦਾ ਕਿ ਚਲ ਮੈਂ ਘਰ ਦੀ ਚਨਾਈ ਕਰ ਲਾਂ। ਮੁੱਖ ਮੰਤਰੀ ਸਾਹਿਬ, ਜਾਂ ਤਾਂ ਤੁਸੀਂ ਮੈਨੂੰ ਲੱਗਦਾ ਕਿ ਦੇਖਣਾ ਹੀ ਨਹੀਂ ਚਾਹੁੰਦੇ ਤੇ ਜਾਂ ਤੁਹਾਡੇ ਵੱਸ 'ਚ ਨਹੀਂ ਹੈ, ਦਿੱਲੀ ਵਾਲੇ ਤੁਹਾਨੂੰ ਚਲਾ ਰਹੇ ਨੇ, ਸੱਚ ਸੁਣਨਾ ਨਹੀਂ ਚਾਹੁੰਦੇ, ਸੱਚ ਮਹਿਸੂਸ ਨਹੀਂ ਕਰਨਾ ਚਾਹੁੰਦੇ। ਮੈਨੂੰ ਫੋਟੋਆਂ ਫੂਟਾਂ ਖਿਚਾਉਣ ਦਾ ਸ਼ੌਂਕ ਨਹੀਂ ਹੈਗਾ। ਫੋਟੋਆਂ ਤੇ ਤੁਸੀਂ ਟੰਗੋਏ ਪਏ ਹੋ ਹਰ ਜਗ੍ਹਾ, Kejriwal ਟੰਗੋਇਆ ਪਿਆ। ਤੁਸੀਂ ਤੇ ਧਾਰਮਿਕ ਯੋਜਨਾ ਦਾ ਵੀ ਰਾਜਨੀਤੀਕਰਨ ਕਰਕੇ ਰੱਖਤਾ। ਤੁਸੀਂ ਤਾਂ ਲੋਕਾਂ ਨੂੰ 10 ਲੱਖ ਦਾ ਬੀਮਾ ਦੇਣਾ ਸੀ। ਮੈਨੂੰ ਤਾਂ ਕਈ ਵਾਰੀ ਦੇਖ ਕੇ ਨਜ਼ਰ ਆਉਂਦਾ ਕਿ ਮੇਰਾ ਮੁੱਖ ਮੰਤਰੀ ਟੰਗੋਇਆ ਪਿਆ, ਪਰ 10 ਲੱਖ ਦਾ ਸਿਹਤ ਬੀਮਾ ਤਾਂ ਚਾਲੂ ਨਹੀਂ ਹੋਇਆ। ਇਸ ਕਰਕੇ ਮੇਰਾ ਇੱਕੋ ਗੱਲ ਕਹਿਣਾ ਕਿ ਮੈਂ ਕੋਈ ਰਾਜਨੀਤੀ ਨਹੀਂ ਕਰ ਰਿਹਾ, ਮੈਂ ਤੁਹਾਡੇ ਧਿਆਨ ਚ ਲਿਆ ਰਿਹਾ ਕਿ ਤੁਹਾਡੀ ਨੱਕ ਥੱਲੇ ਤੁਹਾਡੇ ਪ੍ਰਸ਼ਾਸਨ, ਔਰ ਮੈਂ ਇੱਕ ਹੋਰ ਇਲਜ਼ਾਮ ਲਗਾਨਾ, ਤੁਹਾਡੇ ਨੇਤਾਵਾਂ ਦੀ ਮਿਲੀ ਭਗਤ ਦੇ ਬਿਨਾ ਇਸ ਲੈਵਲ ਤੇ ਇਲੀਗਲ ਮਾਈਨਿੰਗ ਨਹੀਂ ਹੋ ਸਕਦੀ। ਅਗਰ ਤੁਹਾਨੂੰ ਨਹੀਂ ਪਤਾ ਤੇ ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਆਪਣੇ ਸੋਰਸਿਸ ਵਧਾਉਣੇ ਚਾਹੀਦੇ ਆ। ਅਗਰ ਤੁਸੀਂ ਇਨਵੋਲਵ ਨਹੀਂ ਹੋ ਤੇ ਫਿਰ ਜਾਣਕਾਰੀ ਪ੍ਰਾਪਤ ਕਰੋ। ਤੁਸੀਂ ਤੇ ਇਮਾਨਦਾਰ ਰਾਜ ਦੇਣਾ ਸੀ, ਦੇਖੋ ਨਾ ਕਿਹੜਾ ਕਿਹੜਾ ਤੁਹਾਡਾ ਰਾਜਨੇਤਾ ਇਹਦੇ 'ਚ ਇਨਵੋਲਵ ਹੈ, ਕਰੋ ਕਾਰਵਾਈ ਫਿਰ ਉਹਦੇ ਤੇ। ਤੇ ਨਹੀਂ ਤੇ ਮੇਰੇ ਨਾਲ ਚਲੋ, ਖੇਤ ਵਾਲੀ ਰੇਤ ਚੁਕੋਰੀ ਹੈ, ਖੇਤ ਵਾਲੀ ਰੇਤ ਚੁੱਕੇਗਾ ਨਾ ਜਿਹੜਾ, ਉਹ ਟਰੈਕਟਰ ਲਾਏਗਾ, ਸੁਹਾਗਾ ਲਾਏਗਾ ਦੂਜਾ, ਉਹ ਉਹਦੇ ਨਾਲ ਪੁੱਟੇਗਾ। ਇੱਥੇ ਤਾਂ ਵੱਡੀਆਂ ਵੱਡੀਆਂ ਫੋਕ ਮਸ਼ੀਨਾਂ ਲੱਗੀਆਂ ਪਈਆਂ ਨੇ ਉਹਦੇ ਅੰਦਰ, ਆਓ ਜਰਾ ਇੱਕ ਵਾਰੀ ਦੇਖ ਲਈਏ। ਇਸ ਕਰਕੇ ਮੇਰੀ ਬੇਨਤੀ ਹੈ ਕਿ ਮੈਨੂੰ ਉਮੀਦ ਤੁਹਾਡੇ ਤੋਂ ਇਹ ਸੀ ਕਿ ਮੇਰੇ ਦੁਆਰਾ ਜਿਹੜੀ ਗੱਲ ਤੁਹਾਡੇ ਧਿਆਨ 'ਚ ਲਿਆਂਦੀ ਗਈ ਸੀ, ਤੁਸੀਂ ਉਹਨੂੰ ਗੰਭੀਰਤਾ ਨਾਲ ਲੈਂਦੇ, ਥੱਲੇ ਆਦੇਸ਼ ਦਿੰਦੇ। ਮੇਰਾ ਨੰਬਰ ਵੀ ਤੁਹਾਡੇ ਕੋਲ ਹੈਗਾ, ਤੁਸੀਂ ਮੇਰੇ ਨਾਲ ਟੈਲੀਫੋਨ ਤੇ ਗੱਲ ਕਰਦੇ, ਮੈਨੂੰ ਆਪਣੇ ਕੋਲ ਬੁਲਾ ਲਓ। ਮੈਂ ਵੀ ਕਹਿੰਦਾ, ਸਾਰੇ ਮੀਡੀਆ ਦੇ ਸਾਹਮਣੇ ਕਹਿੰਦਾ, ਉਹ ਮੈਨੂੰ ਬੁਲਾ ਲੈਣ ਜਾਂ ਉਹ ਮੈਨੂੰ ਕਨਵਿੰਸ ਕਰ ਲੈਣ ਜਾਂ ਮੈਂ ਉਹਨਾਂ ਨੂੰ ਕਨਵਿੰਸ ਕਰ ਲੈਣਾ ਕਿ ਲੀਗਲ ਮਾਈਨਿੰਗ ਹੈ ਜਾਂ ਇਲੀਗਲ ਮਾਈਨਿੰਗ ਹੈ।